ਕੁਤਰ ਲਏ ਆ।
ਹਾਂ।
ਤੇ ਉਹ ਭਈਆਂ ਨੇ ਚੁਕੰਦਰ ਲੱਦ ਦਿੱਤੀ ਆ। ਤੇ ਮੈਂ ਕਿਹਾ ਵੀ ਮੈਂ ਹੁਣ ਪੱਠੇ ਕੁਤਰਦਾ ਤੇ ਮਗਰੋਂ ਤੂੰ ਪੱਠੇ ਪਾ ਦਈਂ। ਤੇ ਉੱਥੇ ਕੀ ਪਤਾ ਹੁਣ 2 ਦਿਨ ਲੱਗਣੇ ਆ ਕਿ 3 ਦਿਨ ਲੱਗਣੇ ਆ।
ਭਰ ਦੇ ਨਾ ਖੁਰਲੀ ਕਰਾਂ।
ਖੁਰਲੀਆਂ ਮੈਂ ਭਰ ਦਿੰਦਾ।
ਹਾਂ।
ਤੇ ਤੂੰ ਨਾ ਸ਼ਾਮਾਂ ਨੂੰ 3 ਕੁ ਵਜੇ ਨਾ ਅੱਜ ਡੰਗਰ ਸੂਏ ਤੋਂ ਲੈ ਆਈਂ ਤੇ ਖੁਰਲੀਆਂ ਤੇ ਬੰਨ੍ਹ ਦਈਂ ਉਰੋਂ। ਤੇ ਮੁੜ ਕੇ ਪਾਉਣ ਦੀ ਲੋੜ ਈ ਕੋਈ ਨਹੀਂ, ਮੈਂ ਤੇ ਲਗਭਗ ਖੁਰਲੀਆਂ ਭਰ ਈ ਦੇਣੀਆਂ ਵਾ। ਇਹ ਤੇਰੀ ਜਿਹੜੀ ਨੂੰਹ ਹੁਣ ਤੂੰ ਲਿਆਂਦੀ ਆ, ਉਹ ਹੁਣ ਤੇਰਾ ਪੂਰਾ ਸੇਵਾ ਪਾਣੀ ਕਰਦੀ ਆ?
ਹਾਂ।
ਗਲਾ ਈ ਬੜਾ ਬਿਠਾ।
ਬੜੀ ਕਰਦੀ ਆ, ਕਮ ਬੜਾ ਕਰਦੀ ਆ ਉਹ ਹੁਣ।
ਕੰਮ ਤੇ ਕਰਦੀ ਆ ਤੇ ਤੇਰਾ ਗਲਾ ਖਰਾਬ ਹੋ ਗਿਆ ਨਾ, ਤੂੰ ਗਾਉਂਦੀ ਰਹਿੰਦੀ ਆ।
ਗਲਾ ਤੇ ਪਤਾ ਨਹੀਂ ਪਾਣੀ ਪੂਣੀ ਨਾਲ ਹੋ ਗਿਆ ਵਾ, ਉਹਨੇ ਕੀ ਕਰਨਾ ਵਾ।
ਹਾਂ।
ਉਹ ਕੰਮ ਤੇ ਵਾਧੂ ਕਰਦੀ ਹੁਣ।
ਤੇ ਦੂਜੀ ਵੀ ਦੋਵਾਂ ਇੱਕੋ ਜਿਹੀਆਂ ਕਰਦੀਆਂ ਕਿ ਜਾਂ ਉਹ ਕੱਲੀ ਕੁ ਜ਼ਿਆਦਾ ਸੇਵਾ ਕਰਦੀ ਆ?
ਅੰਦਰੋਂ ਨਹੀਂ ਨਿਕਲਦੀ, ਉਹ ਆਪਣਾ ਕੰਮ ਧੰਦਾ ਕਰਕੇ ਏਸੀ ਥੱਲੇ ਪਈ ਲੰਮੀ।
ਜਿਹੜੀ ਪੜ੍ਹੀ ਆ?
ਆਹੋ।
ਚਲੋ, ਇਹ ਤੇ ਫਿਰ ਪੂਰੀ ਤੇਰੀ ਆਗਿਆਕਾਰ ਆ ਫਿਰ ਕੇ।
ਹਾਂ, ਨਹੀਂ, ਇਹ ਤੇ ਕਰਦੀ ਕੰਮ।
ਅੱਛਾ, ਅੱਛਾ।
ਤਾਂ ਹੀ ਤੇ ਮੈਂ ਕਿਹਾ ਵੀ ਇਹ ਅਨਪੜ੍ਹ ਲਿਆਈਏ ਤੇ ਫੇਰ ਹੀ ਕੰਮ ਕਰੂਗੀ।
ਚਲੋ, ਤੇਰਾ ਵੀ ਅਨਪੜ੍ਹ ਲਿਆਣ ਕੇ ਚਾਅ ਲੱਥ ਜੂ, ਆਪੇ ਉਹ ਵੀ ਹੌਲੀ ਹੌਲੀ ਕਰਨੋਂ ਹਟ ਜੂ। ਇਹ ਬਗਾਨੀਆਂ ਕੁੜੀਆਂ ਕਿੰਨਾ ਕੁ ਚਿਰ ਕੰਮ ਕਰਦੀਆਂ?
ਕੋਈ ਚੰਗੀਆਂ ਵੀ ਹੁੰਦੀਆਂ।
ਉਹ ਘੱਟ ਹੀ ਕਰਦੀਆਂ ਹੁੰਦੀਆਂ ਵਾ। ਮੈਂ ਨਾ ਫਿਰ ਪੱਠੇ ਦਿੱਤੇ ਪਾ ਤੇ ਮੈਂ ਹੁਣ ਨਹਾ ਲਾਂ ਤੇ ਲੀੜੇ ਦੂਜੇ ਪਾ ਲਈਏ ਤੇ ਮੈਂ ਫਿਰ ਕੀ ਪਤਾ ਸ਼ਾਮਾਂ ਨੂੰ ਵਾਰੀ ਆ ਜੇ, ਇਹ ਨਹੀਂ ਕੋਈ ਪਤਾ ਉੱਥੇ ਜਾਣਾ ਨਹੀਂ ਹੋਵੇ। ਤੇ ਮੈਂ ਹੁਣ ਨਹਾ ਲੈਂਦਾ ਵਾਂ ਤੇ ਲੀੜੇ ਤੂੰ ਕੱਢ ਮੇਰੇ ਲੀੜੇ ਉੱਥੇ ਤੇ ਮੈਂ ਪਾ ਲਾਂ।
ਤੇ ਮੈਂ ਵੀ ਵੇਖਾਂ ਭਲਾ, ਪਤਾ ਨਹੀਂ ਉਹ ਕਿੱਥੇ ਆ, ਉਹ ਬਾਹਰ ਹੋਣੀ ਆ। ਪਤਾ ਨਹੀਂ ਐਉਂ ਐਉਂ ਕਰਕੇ, ਐਉਂ ਐਉਂ ਕਰਕੇ ਕੁਛ ਕਰਦੀ ਰਹਿੰਦੀ ਫੋਨ 'ਚ, ਐਉਂ ਐਉਂ ਕਰਕੇ ਕਰਦੀ ਰਹਿੰਦੀ। ਮੈਂ ਵੀ ਵੇਖਾਂ ਭਲਾ ਅੱਜ, ਤੇ ਮੈਨੂੰ ਵੀ ਜਾਚ ਆਉਂਦੀ ਭਲਾ, ਮੈਂ ਵੀ ਸ਼ਦੈਣ ਵਾਲੀ, ਮੈਨੂੰ ਜਾਚ ਨਾ ਆਊ। ਕੋਈ ਨੀ, ਜਿੰਨਾ ਚਿਰ ਨਹੀਂ ਨਾ ਆਉਂਦੀ, ਓਨਾ ਚਿਰ ਮੈਂ ਫੋਨ ਨੂੰ ਕਰਕੇ ਵੇਹਨੀ ਆਂ। ਖੁਰਿਆ ਪੱਲੇ ਪੈ ਹੀ ਜਾਵੇ, ਕਦੀ ਐਉਂ ਕਰੂ, ਕਦੀ ਐਉਂ ਕਰੂ। ਮੈਂ ਕਹਿੰਦੀ ਉਹਦੇ ਅੱਛਾ ਅੱਛਾ ਨਹੀਂ ਪਤਾ ਲੱਗਦਾ। ਮੈਂ ਵੀ ਜਾਚ ਸਿੱਖ ਲਈ, ਮੈਂ ਵੀ ਆਖੂੰਗੀ ਨਾ ਮੈਨੂੰ ਵੀ ਲੈ ਕੇ ਦਿਓ, ਮੈਂ ਵੀ ਕਰਿਆ ਕਰੂੰ। ਛੇਤੀ ਛੇਤੀ ਵੇਖ ਕੇ ਕਰ ਲਾਂ ਕਿਤੇ ਮੈਂ ਵੀ। ਹਾਏ ਤੇ ਕੁਛ ਹੁੰਦਾ ਨਹੀਂ, ਆਉਂਦਾ ਤੇ ਹੈ ਨਹੀਂ ਕੁਛ, ਤੇ ਐਵੇਂ ਕਿੱਦਾਂ ਕਰਦੀ ਰਹਿੰਦੀ ਉਹ। ਮੇਰੇ ਫੋਨ 'ਚ ਤੇ ਹੁਣ ਨਹੀਂ ਜਾਵੇ। ਇਹ ਕੀ ਆ? ਮੇਰੇ ਕੁਛ ਨਹੀਂ ਆਉਂਦਾ। ਪਤਾ ਨਹੀਂ ਹੁਣ ਤੇ ਕਾਲਾ ਕਾਲਾ ਜਿਹਾ ਡਿਆ। ਪਤਾ ਨਹੀਂ ਕਾਹਦੀਆਂ ਇੰਗਲੀਆਂ ਉਂਗਲੀਆਂ ਜਿਹੀਆਂ ਮਾਰੀ ਜਾਂਦੀਆਂ ਨੀ, ਇਹਦੇ ਵਿੱਚ ਕੀ ਲੱਭਦੀਆਂ ਵਾ ਇਹ 'ਚ? ਹੈ ਕੀ ਇਹ ਛਿੱਤਰ ਜਿਹਾ?
ਇਹ ਕੀ ਹੋਣ ਡਿਆ?
ਕੋਈ ਨੀ, ਆ ਡਿੱਗਣ ਡਿਆ ਸੀ ਥੱਲੇ ਜੇ ਤੇ ਮੈਂ ਆਈ ਤੇ ਵੇਖਿਆ ਤੇ ਉਹ ਮੈਂ ਕਿਹਾ ਚੱਲ ਤਾਂਹ ਰੱਖ ਲੈਂਦੀ।
ਤੇ ਥੱਲੇ ਕਿੱਧਰੋਂ ਡਿੱਗਣ ਡਿਆ? ਮੈਂ ਤਾਂ ਪਰੇ ਰੱਖਿਆ ਸੀ ਉੱਥੇ।
ਹਾਂ, ਨਹੀਂ ਹੈ ਇੱਥੇ ਹੀ। ਪਰੇ ਕਿੱਥੇ? ਇੱਥੇ ਹੀ।
ਓਦਾਂ ਕੋਈ ਫਾਹ ਲਿਆ ਹੋਣਾ ਨਾਲ ਕੇ।
ਨਹੀਂ ਨਹੀਂ।
ਤੇ ਤੁਸੀਂ ਇੱਥੇ ਕੀ ਕਰਨ ਡੇ ਨਾਲੇ ਮੇਰੇ ਰੂਮ 'ਚ?
ਮੈਂ ਕੁਛ ਵੀ ਨੀ, ਮੈਂ ਆਖਣ ਡਈ ਚੱਲ ਬਹਿਨੇ ਆਂ ਲਾਗੇ ਤੇ ਤੂੰ ਹੈ ਹੀ ਨਹੀਂ ਤੇ ਡਿੱਗਣ ਡਿਆ ਤੇ ਮੈਂ ਫੜ ਕੇ ਤਾਂਹ ਰੱਖਣ ਡੈ ਪਈ। ਮੈਂ ਤੇਰੇ ਕਮਰੇ 'ਚ ਹੋਰ ਕੀ ਕਰਨਾ?
ਕੰਮ ਕਰ ਲਿਆ ਸਾਰਾ?
ਹਾਂ, ਮੈਂ ਕੰਮ ਕਰਕੇ ਵਿਹਲੀ ਹੋ ਗਈ।
ਤੇ ਜਾਓ ਫਿਰ ਆਪਣੇ ਘੜੀ ਕਮਰੇ 'ਚ ਜਾ ਕੇ ਤੇ ਲੰਮੇ ਪੈ ਜਾਓ।
ਲੰਮੇ ਤੇ ਨਹੀਂ ਮੈਂ ਪੈਣਾ।
ਤੇ ਜੇ ਕੋਈ ਕੰਮ ਕਰਨ ਵਾਲਾ ਕੰਮ ਕਰ ਲਓ, ਬਹਿਣਾ ਤੁਹਾਨੂੰ ਆਉਂਦਾ ਨਹੀਂ।
ਮੈਂ ਬੈਠੀ ਹੈਗੀ ਆਂ, ਹੋਰ ਮੈਂ ਕਿੱਦਾਂ ਬਹਿਣਾ? ਏਦਾਂ ਬਹੀਦਾ ਵਾ, ਤਾਂਹ ਹੋ ਜਾਵਾਂ ਮੈਂ।
ਨੀ ਸ਼ਦੈਣੇ, ਉੱਧਰ ਜਾ, ਮੈਂ ਵੀ ਘੜੀ ਲੰਮੇ ਪੈਣਾ, ਜਾ ਆਪਣੇ ਵਾਲੇ ਕਮਰੇ 'ਚ ਚੱਲ ਜਾ, ਜਾ ਮੇਰੀ ਭੈਣ।
ਚੱਲ ਠੀਕ ਆ, ਮੈਂ ਚਲੀ ਜਾਂਦੀ।
ਇਹਨੂੰ ਪਤਾ ਨਹੀਂ ਕੀ ਮੰਮੀ ਵਿਆਹੁਣ ਪਈ, ਇਹਨੂੰ ਕੀ ਵਿਆਹ ਕੇ ਲਿਆਂਦਾ ਈ। ਅਨਪੜ੍ਹ ਜਿਹੀ ਨੂੰ ਨਾ ਇਹਨੂੰ ਬਹਿਣ ਦਾ ਪਤਾ, ਨਾ ਇਹਨੂੰ ਖਲੋਣ ਦਾ ਪਤਾ ਕਿਸੇ ਬੰਨੇ। ਆ ਕੇ ਕਿੱਦਾਂ ਬਹਿ ਗਈ ਇੱਥੇ। ਆਪਣੇ ਰੂਮ 'ਚ ਬਹਿ ਜਾ ਕੇ। ਫੋਨ ਨਾਲ ਪੰਗੇ ਲੈਣ ਡਈ, ਕੀ ਪਤਾ ਕੀ ਕਰਦਾ ਕੀ ਨਹੀਂ। ਚਲਾਉਣਾ ਚਲਾਉਣਾ ਆਉਂਦਾ ਨਹੀਂ ਇਹਨੂੰ।
ਕਹਿੰਦੀ ਜਾ ਕੇ ਲੰਮੇ ਪੈ ਜਾ। ਮੈਂ ਨਹੀਂ ਪੈਣਾ ਪੂਣਾ ਲੰਮੇ। ਨਾ ਮੇਰਾ ਜੀ ਕਰਦਾ, ਪਤਾ ਨਹੀਂ ਕਿੱਦਾਂ ਅੰਦਰ ਵੜੀ। ਖਲਾਰਾ ਜਿਹਾ ਪੈ ਗਿਆ ਜੀ ਵਿਹੜੇ 'ਚ। ਮੈਂ ਝਾੜੂ ਲਾਉਣੀ ਆ, ਬਹਿਣਾ ਮੈਂ ਝਾੜੂ ਲਾ ਲੈਂਦੀ ਆਂ। ਵਿਹੜੇ 'ਚ ਹੀ ਬੜਾ ਖਲਾਰਾ ਪਿਆ ਈ। ਇੱਥੋਂ ਹੀ ਸ਼ੁਰੂ ਕਰ ਆਹ ਕਿੱਥੋਂ ਆ ਜਾਂਦੀ ਤੂੜੀ ਜੀ?
ਨਹੀਂ ਕਰਨ ਡਿਆ।
ਕੁਛ ਨਹੀਂ ਮੰਮੀ ਜੀ, ਮੈਂ ਕਿਹਾ ਝਾੜੂ ਲਾ ਲਾਂ, ਆਹ ਤੂੜੀ ਜੀ ਆਈ।
ਮੈਂ ਦੁਪਹਿਰ ਇੰਨੀ ਲੱਗੀ ਆ ਤੇ ਅਜੇ ਸਵੇਰੇ ਝਾੜੂ ਲਾਇਆ ਵਾ।
ਕੋਈ ਨਹੀਂ, ਫੇਰ ਖਲਾਰਾ ਪੈ ਗਿਆ।
ਰੱਖ ਝਾੜੂ ਤੇ ਰਮਾਨ ਨਾਲ ਬਹਿ ਜੇ।
ਕੋਈ ਆ ਹੀ ਜਾਂਦਾ।
ਘੜੀ ਦੋ ਘੜੀਆਂ ਦੁਪਹਿਰੇ ਆਰਾਮ ਕਰ ਲਿਆ ਕਰ।
ਆਰਾਮ ਕਾਹਦਾ ਕਰਨਾ ਏ? ਲੰਮੇ ਲੰਮੇ।
ਲੰਮੇ ਪੈ ਜੀਦਾ ਨਾ ਦੁਪਹਿਰੇ ਘੜੀ।
ਕਿੱਥੋਂ ਆਏ ਤੁਸੀਂ?
ਮੈਂ ਤੇ ਪੱਠੇ ਪਾਉਣ ਗਈ ਹਾਂ।
ਅੱਛਾ।
ਤੇ ਫਿਰ ਤੇਰਾ ਗਿਆ ਸਿਕੰਦਰ ਲੈ ਕੇ। ਉਹ ਆਂਹਦਾ ਸੀ, ਖੁਰਲੀ ਭਰ ਲਿਓ ਪੱਠਿਆਂ ਦੀ ਤੇ ਮੁੜ ਕੇ ਡੰਗਰ ਲੈ ਆਇਓ।
ਤੇ ਤੁਸੀਂ ਮੈਨੂੰ ਕਿਉਂ ਨੀ ਦੱਸਿਆ? ਪੱਠੇ ਮੈਂ ਵਾਧੂ ਪਾ ਦੇਣੇ।
ਤੂੰ ਤੇ ਨਵੀਂ ਸਵੀਂ ਅਜੇ ਕੱਲ ਵਿਆਹੀ ਆਈ ਆ।
ਕੋਈ ਨਹੀਂ ਆ, ਕੰਮ ਆਪਣਾ ਕੰਮ ਹੁੰਦਾ ਵਾ।
ਅਜੇ ਨਹੀਂ ਨਵੀਂ ਸਵੀਂ ਪੱਠੇ ਪਾਉਂਦੀ ਚੰਗੀ ਲੱਗਦੀ।
ਕੋਈ ਗੱਲ ਨਹੀਂ ਆ, ਤੁਸੀਂ ਬਹਿ ਜਾਓ, ਮੈਂ ਸਾਰੇ ਮਿੰਟੋ ਮਿੰਟ
ਦੂਰ ਪੱਠੇ ਮਾਰਨਾ ਬਹਿ ਇੱਥੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬਹੋ, ਮੈਂ ਮਿੰਟੋ ਮਿੰਟੀ ਵਿੱਚ ਪੱਠੇ ਕਿੱਦਾਂ ਪਾ ਕੇ
ਸੁਣਦੀ ਜਾਂਦੀ ਨੀ ਕਿਸੇ ਦੀ ਬਾਬਾ ਇਹ ਤੇ।
ਮਿੰਟੋ ਮਿੰਟੀ ਪੱਠੇ ਵੇਖ ਕਿੱਦਾਂ ਪਾਉਂਦੀ ਆ, ਕਿੱਥੇ ਪੱਠੇ? ਲੈ ਹੈ ਤੇ ਵੇਖੀਂ ਮਿੰਟੋ ਮਿੰਟੀ ਪੱਠੇ ਪੈਂਦੇ ਅੱਜ। ਮੈਨੂੰ ਸਵੇਰ ਦਾ ਹੀ ਨੀ ਦੱਸਿਆ, ਮੈਂ ਹੁਣ ਨੂੰ ਪਾ ਵੀ ਦੇਣੇ।
ਤੂੰ ਕੱਲਾ ਇੱਥੇ ਕੀ ਕਰਨ ਡਿਆ ਵਾ? ਹੈਂ? ਸਾਰੇ ਡੰਗਰ ਬਾਹਰ ਬੰਨ੍ਹਤੇ, ਤੈਨੂੰ ਇੱਥੇ ਕੱਲੇ ਰਹਿਣ ਤਾ ਵਾ? ਚੱਲ ਮੈਂ ਹੁਣ ਤੇਰੇ ਲਾਗੇ ਬਹਿਨੀ ਆਂ, ਇੱਥੇ ਆਪਾਂ ਦੋਵੇਂ ਗੱਲਾਂ ਕਰਦੇ ਆਂ। ਖਾ ਖਾ ਹਰਿਆ ਖਾ, ਕਿੱਦਾਂ ਤੂੜੀ ਤੂੜੀ ਤੈਨੂੰ ਦਿੰਦੇ ਆ। ਖਾ ਅੱਜ ਹਰਿਆ ਤੂੰ ਫੜ, ਖਾ, ਚੱਲ ਖਾ ਲਾ।
ਸਹੀ ਕੀ ਕਰਨ ਡਈ, ਮੁੜੀ ਨੀ ਗੀ। ਵੇਖ ਕੇ ਆਉਣੀ ਆ। ਕੀ ਕਰਨ ਡਈ ਫਿਰ?
ਮੰਮੀ ਕੁਛ ਵੀ ਨੀ, ਡੰਗਰ ਬਾਹਰ ਬੱਧੇ ਸੀ। ਇਹ ਕੱਲਾ ਵਿਚਾਰਾ, ਮੈਂ ਕਿਹਾ ਇਹਦੇ ਨਾਲ ਗੱਲਾਂ ਕਰ ਲੈਨੀ ਆਂ, ਇਹ ਕੱਲਾ ਫੇਰ ਕੀ ਆਖੂ ਮੈਨੂੰ ਕੱਲਾ ਹੀ ਛੱਡ ਗਈ।
ਕੱਲਾ ਤੇ ਉਹ ਅੱਗੇ ਵੀ ਕੱਲਾ ਰਹਿੰਦਾ ਵਾ। ਤੂੰ ਦੁਪਹਿਰੇ ਘੜੀ ਲੰਮੀ ਪੈ ਲਾ, ਉਹ ਵੇਖ ਲਾ ਦੂਜੀ ਵੀ ਸੁੱਤੀ ਆਪਣੇ ਅੰਦਰ।
ਮੈਂ ਉੱਥੇ ਕਿੱਥੇ ਮੰਮੀ ਬਹਿਣਾ, ਉਹਦੇ ਵੱਲ ਮੈਂ ਗਈ, ਮੈਂ ਕਿਹਾ ਚੱਲ ਗੱਲਾਂ ਕਰਦੇ ਆਓ, ਮੈਨੂੰ ਆਂਹਦੇ ਜਾ ਕੇ ਆਪਣੇ ਕਮਰੇ 'ਚ ਸੌਂ ਜਾ।
ਤੇ ਤੂੰ ਸੌਂ ਆਣ ਕੇ ਅਰਮਾਨ ਨਾਲ, ਮੈਂ ਵੀ ਸੌਂ।
ਉਹਨੇ ਮੈਨੂੰ ਕਿਹਾ ਫੇਰ ਮੈਂ ਗੱਲਾਂ ਕਰਿਆ ਕਰਨੀ, ਮੈਂ ਚੱਲ ਕੱਟੇ ਨਾਲ ਕਰ ਲੈਂਦੀ।
ਕੱਟੇ ਨਾਲ ਰਹਿਣ ਦੇ, ਕੱਟਾ ਅੱਗੇ ਕੱਲਾ।
ਤੁਸੀਂ, ਮੈਂ ਹੁਣੇ ਆਈ ਤੁਹਾਡੇ ਮਗਰ। ਜਾਓ ਜਾਓ, ਮੈਂ ਆ ਗਈ। ਉਹ ਵਿਚਾਰਾ ਕੱਲਾ ਕੀ ਆਖੂਗਾ, ਮੈਨੂੰ ਕੱਲੇ ਹੀ ਛੱਡ ਗਈ। ਮੰਮੀ ਵੀ ਹੱਦ ਹੀ ਕਰਦੀ, ਮੈਨੂੰ ਕੋਈ ਕੰਮ ਨੀ ਕਰਨ ਦਿੰਦੀ। ਸੌਂ ਜਾ, ਸੌਂ ਜਾ, ਮੈਂ ਤਾਂ ਸੌਂ ਕੇ ਕਰਨਾ। ਇਹ ਸੌਂ ਜਾ, ਸੌਂ ਜਾ, ਸੌਂ ਕੇ ਦੱਸ ਇਹਨਾਂ ਨੇ ਕੀ ਕਰਨਾ ਈ? ਰਾਤ ਵੀ ਸੁੱਤੀਆਂ ਰਹਿੰਦੀਆਂ, ਦਿਨੇ ਵੀ ਸੁੱਤੀਆਂ ਰਹਿੰਦੀਆਂ। ਇਹਨਾਂ ਨੂੰ ਇਹ ਕੰਮ ਨੀ ਇਹਨਾਂ ਨੂੰ ਦੇਖਦਾ ਵੀ ਬੰਦਾ ਆਵੇ ਕਿੱਦਾਂ ਖਲਾਰਾ ਇਹਨਾਂ ਨੇ ਪਾਇਆ। ਬਸ ਸਫਾਈ ਤੇ ਬੰਦਾ ਕਰੇ ਆਪਣੇ ਘਰ ਦੀ। ਇਹਨਾਂ ਨੇ ਬਸ ਸੌਣ ਦਾ ਹੀ ਵਾਸਤਾ ਈ, ਖਾ ਲਿਆ ਤੇ ਸੌਂ ਲਿਆ। ਚੱਲ ਠੀਕ ਵਾ, ਹੁਣ ਬਾਕੀ ਕੰਮ ਬਾਅਦ ਚ ਕਰੂੰ ਆਣ ਕੇ। ਮੈਂ ਚਾਹ ਬਣਾ ਕੇ ਦਿੰਦੀ ਮੰਮੀ ਨੂੰ, ਚਾਹ ਪੀ ਲੈਂਦੇ ਆ। ਚੱਲ ਮੰਮੀ ਤੇ ਸੌਂ ਵੀ ਗਈ। ਮੈਂ ਤੇ ਕਹਿਣ ਡਈ ਚਾਹ ਜਾ ਕੇ ਬਣਾ ਕੇ ਤੇ ਮੈਂ ਆਪਾਂ ਦੋਵੇਂ ਪੀਨੇ ਤੇ ਮੰਮੀ ਸੌਂ ਵੀ ਗਈ ਹੈ। ਚੱਲ ਇੰਜ ਕਰਦੀ ਸੁੱਤੀ ਰਹਿਣ ਦਿੰਦੀ। ਅੱਗੇ ਇਹਨੇ ਮੈਨੂੰ ਥਾਂ ਨੀ ਹੂੰਜਣ ਦਿੱਤਾ, ਜੇ ਮੈਂ ਠਾਲਤਾ ਨਾ, ਇਹਨੇ ਮੈਨੂੰ ਥਾਂ ਨੀ ਹੂੰਜਣ ਦੇਣਾ। ਮੈਂ ਥਾਂ ਹੂੰਜ ਕੇ ਨਾ ਫੇਰ ਠਾਲੂੰਗੀ।
ਹੈਲੋ।
ਹੈਲੋ, ਕੀ ਹਾਲ ਸੰਦੀਪ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਕਰਨ ਡਈ?
ਕੁਝ ਨੀ, ਕਰਨਾ ਕੀ, ਵਿਹਲੇ, ਤੁਸੀਂ ਸੁਣਾਓ?
ਸਾਡਾ ਵਧੀਆ।
ਕੀ ਕਰੀ ਜਾਂਦੇ?
ਕੁਛ ਨਹੀਂ, ਬਸ ਵਿਹਲੇ, ਪਿੰਡ ਆਈ ਸੀ, ਮੈਂ ਕਿਹਾ ਤੈਨੂੰ ਵੀ ਸੱਦਦੀ ਆਂ।
ਅੱਛਾ, ਪਿੰਡ ਗਏ ਜੇ? ਕਿੱਦਣ ਦੇ ਗਏ ਆ?
ਮੈਂ ਅੱਜ ਈ ਆਈ ਘੜੀ ਦੀ ਘੜੀ ਤੇ ਤੂੰ ਵੀ ਆ ਜਾ ਹੁਣ। ਹੁਣ ਤੇ ਤੇਰੀ ਜਠਾਣੀ ਵੀ ਆਈ ਆ।
ਆਹ, ਜਠਾਣੀ ਤੇ ਆਈ ਆ ਦੀਦੀ, ਜਠਾਣੀ ਕਾਹਦੀ ਆਈ, ਔਂਤਰੀ ਅਨਪੜ੍ਹ ਈ।
ਹਾਂ।
ਨਾ ਕਿਤੇ ਉਹਨੂੰ ਬਹਿਣ ਦਾ ਪਤਾ, ਨਾ ਖਲੋਣ ਦਾ ਪਤਾ। ਹੋਰ ਕੀ, ਅਨਪੜ੍ਹ ਹੈ, ਅਨਪੜ੍ਹ ਤੇ ਹੈਗੀ ਹੈਗੀ, ਉਹ ਸਿੱਧੀ ਆ ਮੈਨੂੰ ਤਾਂ ਲੱਗਦਾ।
ਅੱਛਾ।
ਹਾਂ, ਡੰਗਰਾਂ ਦਾ ਕੰਮ ਹੀ ਕਰੀ ਜਾਂਦੀ, ਕੰਮ ਹੀ, ਕਿਤੇ ਬਹਿੰਦੀ ਵੀ ਨੀ ਘੜੀ ਦੁਪਹਿਰ।
ਅੱਛਾ, ਤੇ ਤੂੰ ਪਹਿਲਾਂ ਨੀ ਵੇਖੀ?
ਪਹਿਲਾਂ ਅਸੀਂ ਕੀ ਵੇਖਣੀ ਆ, ਮੰਮੀ ਆਂਹਦੀ ਸੀ, ਮੰਮੀ ਨੇ ਜਿੱਦ ਫੜੀ, ਨਹੀਂ ਮੈਂ ਨੂੰਹ ਲੈਣੀ ਤੇ ਆਪਣੀ ਅਨਪੜ੍ਹ ਹੀ ਲੈਣੀ ਆ, ਅੱਗੇ ਤੇ ਮੈਂ ਪੜ੍ਹੀ ਲਿਖੀ ਲਈ ਆ। ਤੇ ਹੁਣ ਕੋਈ ਨੀ, ਲੈ ਲੈ ਸਵਾਦ ਹੁਣ ਅਨਪੜ੍ਹ ਦੇ।
ਚੱਲ ਤੈਨੂੰ ਵੀ ਆਪੇ ਮੱਥਾ ਮਾਰਦੀ ਰਹੂਗੀ ਅਨਪੜ੍ਹ ਨਾਲ।
ਆਹੋ, ਮੈਨੂੰ ਪਤਾ।
ਕੰਮ ਕੁਮ ਕਰਦੀ ਆ?
ਕੰਮ ਤੇ ਸਾਰਾ ਉਹੀ ਕਰਦੀ ਆ। ਕੰਮ ਤੇ ਉਹਦੇ ਜਿੱਦਣ ਦਾ ਵਿਆਹ ਹੋਇਆ ਉਹਦੇ 2 ਦਿਨ ਬਾਅਦ ਹੀ ਮੈਨੂੰ ਕਹਿਣ ਡਿਆ ਕਿ ਮੈਨੂੰ ਕੰਮ ਲਾਓ, ਕੰਮ ਲਾਓ।
ਅੱਛਾ, ਅੱਛਾ, ਚੱਲ ਤੈਨੂੰ ਤੇ ਫਿਰ ਮੌਜਾਂ।
ਮੈਨੂੰ ਤੇ ਮੌਜਾਂ ਲੱਗੀਆਂ ਓਦਾਂ ਤੇ। ਕੰਮ ਵੱਲੋਂ ਤਾਂ ਨੀ ਕੋਈ ਗੱਲ, ਕੰਮ ਤੇ ਬਥੇਰਾ ਕਰਦੀ ਆ।
ਅੱਛਾ, ਅੱਛਾ, ਚੱਲ ਤੈਨੂੰ ਕੀ ਮਾੜਾ।
ਨਾ,
ਤੈਨੂੰ ਕੰਮ ਚਾਹੀਦਾ ਆਪੇ, ਨਾਲੇ ਪਤਾ ਲੱਗ ਜੂ ਅਨਪੜ੍ਹ ਦਾ।
ਨਾ, ਹੋਰ।
ਹਾਂ, ਤੇ ਉਹ ਮੈਂ ਤੈਨੂੰ ਕਹਿਣ ਡਈ, ਮੰਮੀ ਵੀ ਕਹਿਣ ਡਈ ਕਿ ਤੂੰ ਆ ਜਾ।
ਕੋਈ ਗੱਲ ਨੀ, ਮੈਂ ਆ ਜਾਂਦੀ ਹਾਂ ਦੀਦੀ, ਸ਼ਾਮਾਂ ਤੱਕ ਆ ਜਾਂਦੀ ਫਿਰ ਮੈਂ।
ਆਹੋ, ਆ ਜਾ, ਨਾਲ ਸੂਟ ਸਾਟ ਲਿਆਂਦੀ ਤੇ ਉਹ ਵੇਖ ਲਈ, ਰੰਗ ਰੁੰਗ ਪਸੰਦ ਕਰ ਲਈਂ।
ਅੱਛਾ, ਚਲੋ ਕੋਈ ਗੱਲ ਨੀ, ਮੈਂ ਫਿਰ ਆਉਣੀ ਆ।
ਆਹੋ।
ਚਲੋ ਠੀਕ।
ਚੱਲ ਆ ਜੀਂ ਫਿਰ ਛੇਤੀ।
ਚੰਗਾ, ਚੰਗਾ, ਚੰਗਾ। ਚੱਲ ਜਾਂਦੀ ਹਾਂ ਮੈਂ ਹੁਣ, ਪੁੱਛਦੀ ਹਾਂ ਮੰਮੀ ਨੂੰ ਭਲਾ, ਮੈਂ ਮੰਮੀ ਮੈਂ ਪਿੰਡ ਜਾਣਾ ਵਾ। ਮੰਮੀ ਨੇ ਕਿਹੜਾ ਮਨਾ ਕਰਨਾ ਵਾ। ਜਾਂਦੀ ਹਾਂ, ਪੁੱਛਦੀ ਹਾਂ, ਨਾਲੇ ਮੈਂ ਜਾਂਦੀ ਹਾਂ ਪਿੰਡ, ਦੀਦੀ ਹੋਣੀ ਵੀ ਆਏ ਨੇ ਤੇ ਮੈਂ ਵੀ ਚੱਲ ਜਾਂਦੀ ਹਾਂ ਕਿ ਇੱਥੇ ਕੰਮ ਕਰਨ ਨੂੰ ਹੈ ਹੀ ਇੱਕ। ਮੰਮੀ ਜੀ ਬੈਠੇ ਜੇ?
ਹਾਂ, ਬੈਠੀ।
ਤੇ ਤੁਸੀਂ ਅੰਦਰ ਹੀ ਆ ਜਾਣਾ ਸੀ, ਉੱਥੇ ਏਸੀ 'ਚ ਚੱਲ।
ਉਹ ਇੱਥੇ ਪੱਖੇ ਦੀ ਹਵਾ ਤੇ ਬਾਹਰੋਂ ਵੀ ਹਵਾ ਆਉਣ ਡਈ।
ਹਵਾ ਤੇ ਆਉਣੀ ਪਰ ਸੇਕ ਨੀ ਪੈਣ ਡਿਆ।
ਸੇਕ ਅਜੇ ਨੀ ਪੈਂਦਾ, ਹੁਣ ਮੁੜ ਕੇ ਪੈਣ ਡਿਆ ਪੈਣਾ।
ਅੱਛਾ, ਅੱਛਾ, ਤੇ ਮੰਮੀ ਮੈਂ ਨਾ ਦੀਦੀ ਦਾ ਫੋਨ ਆਉਣ ਡਿਆ ਸੀ, ਰੁਪਿੰਦਰ ਦੀਦੀ ਦਾ, ਤੇ ਉਹ ਆਏ ਨੇ ਪਿੰਡ ਤੇ ਮੈਨੂੰ ਕਹਿੰਦੇ ਤੂੰ ਵੀ ਆ ਜਾ।
ਚੱਲ ਜਾ।
ਮੈਂ ਚੱਲ ਜਾਂ ਫਿਰ, ਹੁਣ ਕੰਮ ਦੀ ਕਿਹੜਾ ਇੰਨੀ ਗੱਲ ਆ, ਹੁਣ ਦੀਦੀ ਹੈਗੇ ਨੇ ਇੱਥੇ।
ਠੀਕ ਆ।
ਹਾਂ, ਤੇ ਮੈਂ ਜਾਵਾਂ ਫਿਰ?
ਹਾਂ, ਜਾ ਹੋਰ।
ਚਲੋ ਠੀਕ ਆ, ਫਿਰ ਮੈਂ ਜਾਂਦੀ ਹਾਂ।
ਜਾ। ਤੂੰ ਜਾਣਾ ਤੇ ਅੱਗੇ ਕਿੰਨਾ ਕੰਮ ਕਰਨ ਡਈ ਆ, ਨਹਾ ਧੋ ਕੇ ਏਸੀ ਥੱਲੇ ਪਈ ਰਹਿੰਦੀ ਆ, ਉਹ ਕਰਦੀ ਜਿਹੜਾ ਕਰਦੀ ਕੰਮ। ਹਾਂ। ਚੱਲ ਮੈਂ ਜਾਵਾਂ ਸਹੀ, ਵੇਖ ਕੇ ਆਵਾਂ, ਕਿਤੇ ਦਿਖਣ ਨੀ ਡਈ, ਕੱਟੇ ਲਾਗੇ ਤਾਂ ਨੀ ਬੈਠੀ ਜਾ ਕੇ। ਲੈ ਉਹ ਕਿਤੇ, ਮੈਂ ਫਿਰ ਵੇਖਾਂ, ਮੈਂ ਅੰਦਰ ਲੰਮੀ ਪੈ ਗਈ ਆ, ਚੱਲ ਮੈਂ ਵੇਖ ਕੇ ਆਵਾਂ, ਅੰਬ ਨਾ ਕੋਈ ਤੋੜ ਕੇ ਲੈ ਜੇ।
ਮੈਂ ਕੱਟੇ ਨੂੰ ਪਾਉਣੀ ਨਾ ਘਾਹ ਹਰਿਆ ਹਰਿਆ, ਇਹਨਾਂ ਨੇ ਤੇ ਕਿਤੇ ਕੱਟੇ ਨੂੰ ਸੁਕਾ ਹੀ ਦਿੱਤਾ ਤੂੜੀ ਪਾ ਪਾ ਕੇ। ਹੁਣ ਵੇਖੀਂ ਕਿੱਦਾਂ ਮੋਟਾ ਹੁੰਦਾ।
ਇਹ ਕੀ ਕਰਨ ਡਈ ਆ?
ਮੰਮੀ, ਮੈਂ ਨਾ ਘਾਹ ਲੱਗੀ ਆਂ ਉਹਨੂੰ ਪਾਉਣ ਕੱਟੇ ਨੂੰ।
ਆਹੋ, ਕੱਟੇ ਨੂੰ ਘਾਹ ਪੈ ਜਾਊਗਾ। ਦੁਪਹਿਰੇ ਸੌਂ ਘੜੀ, ਮੈਂ ਤਾਂ ਕਿਹਾ ਸੁੱਤੀ ਹੋਣੀ ਤੇ ਤੂੰ ਇੱਥੇ ਫਾਹੇ ਮਿਲੀ ਆ।
ਮੈਂ ਕਹਿਣ ਡਈ ਆ ਘਾਹ ਪਾਉਣੀ ਆ ਮੈਂ ਕੱਟੇ ਨੂੰ।
ਆਹੋ, ਘਾਹ ਪੈ ਜਾਊਗਾ।
ਉਹ ਪਤਲਾ ਵਾ, ਉਹ ਅੱਗੇ ਮੈਂ ਕਿਹਾ ਹਰਿਆ ਪਾ ਕੇ ਮੋਟਾ ਕਰਨਾ।
ਤੂੰ ਵੀ ਕਿਤੇ ਸੁਰਖੀ ਬਿੰਦੀ ਲਾ ਲਿਆ ਕਰ, ਉਹ ਨਹਾ ਧੋ ਕੇ ਆਪਣੇ ਪੇਕੇ ਚਲ ਗਈ ਏ ਲਾ ਪਾ ਕੇ। ਤੂੰ ਵੀ ਮੰਨ ਕੇ ਬਹਿ ਰਮਾਨ ਨਾਲ ਲੰਮੇ ਪੈ।
ਮੰਮੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਤੇ ਜਿਹੜਾ ਮੈਂ ਕਰਦੀ ਉਹ ਮੇਰੇ ਹੱਥੋਂ ਫੜ ਲੈਂਦੀ ਆ। ਹਾਂ, ਹੁਣ ਮੈਂ ਏਦਾਂ ਕਰਾਂ ਕਿ ਹੱਥ ਧੋ ਕੇ ਤੇ ਮੂੰਹ ਧੋ ਲਾਂ ਮਾੜਾ ਜਿਹਾ, ਫੇਰ ਮੈਂ ਨਾ, ਨਾਲੇ ਮੰਮੀ ਤੇ ਕਹਿਣ ਡਈ ਉਹ ਇੱਥੇ ਹੈ ਨਹੀਂ, ਹਨਾ, ਅੱਜ ਉਹ ਇੰਜ ਕਰਦੇ, ਉਹ ਤੇ ਏਸੀ ਵਾਲੇ ਕਮਰੇ 'ਚ ਮੈਂ ਵੀ ਸੌਂਦੀ। ਚੱਲ ਚੰਗਾ ਵਾ, ਮੈਨੂੰ ਕੀ ਲੱਗਾ ਕੁਛ। ਹਾਂ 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 ਹਾਂ, ਬੜਾ ਠੰਡਾ ਅੰਦਰ ਹੀ ਓਏ। ਲੈ, ਏਸੀ ਚੱਲਦਾ ਹੀ ਰਹਿੰਦਾ, ਚਲ ਏਦਾਂ ਹੀ ਰੱਖਦੀ ਹੁੰਦੀ। ਆਹਾ, ਆਹ ਤੇ ਮਜ਼ੇ ਹੀ ਆ। ਐਵੇਂ ਨਹੀਂ ਕਿਤੇ ਅੰਦਰੋਂ ਬਾਹਰ ਨਹੀਂ ਨਿਕਲਦੀ ਕਿਤੇ, ਹੈਂ, ਅੰਦਰ ਠੰਡੇ ਠੰਡੇ ਥਾਂ ਰਹਿੰਦੀ ਆ। ਹੁਣ ਇੰਜ ਕਰਦੀ ਆ, ਮੰਮੀ ਤੇ ਕਹਿਣ ਡਏ ਵੀ ਉਹ ਇੱਥੇ ਨਹੀਂ ਆ। ਇੰਜ ਕਰਦੀ ਆ, ਉਦਾਂ ਤੇ ਮੈਨੂੰ ਆਪੇ ਅੰਦਰ ਵੜਨ ਨਹੀਂ ਦਿੰਦੀ। ਇੰਜ ਕਰਦੀ ਨੇ, ਮੰਮੀ ਆਂਹਦੀ ਨਾ ਸੁਰਖੀ ਬਿੰਦੀ ਲਾ ਕੇ ਰੱਖਦੀ, ਤੂੰ ਲਾ ਕੇ ਰੱਖਦੀ। ਅੱਜ ਮੈਂ ਵੀ ਸੋਹਣਾ ਸੋਹਣਾ ਤਿਆਰ ਹੁੰਦੀ ਆਂ ਤੇ ਨਾਲ ਮੰਮੀ ਨੂੰ ਵਿਖਾਉਂਦੀ ਤੇ ਮੰਮੀ ਨੇ ਖੁਸ਼ ਹੋ ਜਾਣਾ। ਹੁਣ ਏਦਾਂ ਕਰੀ, ਮੈਂ ਟੌਰ ਕੱਢਦੀ ਆਂ ਅੱਜ। ਹਾਏ ਨੀ ਵੇਖ ਨੀ ਕਿ ਸ਼ੀਸ਼ੇ 'ਚ ਮੈਂ ਕਿੱਡੀ ਸੋਹਣੀ ਲੱਗਣ ਡਈ। ਹਾਏ ਰੇ, ਮੈਨੂੰ ਧੁੱਪੇ ਨੀ ਕੰਮ ਕਰਨ ਦੇਣ ਡੇ, ਰੰਗ ਮੇਰਾ ਵੇਖ ਕਿੱਡਾ ਚਿੱਟਾ। ਹੁਣ ਅੱਜ ਮੈਂ ਏਦਾਂ ਕਰਦੀ ਆਂ, ਵੇਖਨੀ ਆਂ ਭਲਾ ਸਮਾਨ ਲੱਭਾਂ ਉਹਦਾ। ਇਹਦੇ ਵਿੱਚ ਤਾਂ ਹੈ ਹੀ ਕੱਖ ਨੀ। ਇਹ 'ਚ ਕੀ ਹੈ? ਹਾਂ, ਆਹ ਕੀ ਹੈ? ਆਹ ਬਿੰਦੀ, ਆਹ ਲਾਉਂਦੀ ਆ। ਆਹ ਕੀ ਟੈਚੀ ਜਿਹਾ ਰੱਖਿਆ ਨੀ ਇਹਨੇ? ਹਾਂ ਲੈ ਕੁੜੇ, ਬਿੰਦੀਆਂ ਹੀ ਬੜੀਆਂ ਰੱਖੀਆਂ। ਆਹ ਕੀ? ਆਹ ਵੇਖਨੀ ਆਂ, ਮੰਮੀ ਨੂੰ ਕੀ ਪਤਾ ਅੰਦਰ ਕੀ ਕਰਨ ਡਈ ਕੀ ਨਹੀਂ। ਹੁਣ ਮੰਮੀ ਨੂੰ ਇਹੋ ਲੱਗਣਾ ਵੀ ਸੁੱਤੀ ਹੋਣੀ। ਤੇ ਹੁਣ ਮੈਂ ਅੱਜ ਕਰਦੀ ਮੇਕਅਪ ਕਰਦੀ ਆਂ। ਇਹ 'ਚ ਪਤਾ ਨੀ ਕੀ ਆ। ਲੈ, ਇਹ ਤੇ ਬੜਾ ਸੋਹਣਾ ਕੁਛ। ਹਾਏ ਨੀ, ਆਹ ਖੋਲਦਾ ਕਿੱਥੋਂ ਆ? ਇਹ ਕਿੱਦਾਂ ਖੋਲਣਾ ਨੀ? ਬੜਾ ਕੁਛ ਈ ਇਹਦੇ 'ਚ ਤੇ। ਚੱਲ ਇੰਜ ਕਰਦੀ ਆ ਕੀ। ਹੁਣ ਤੇ ਮੈਨੂੰ ਇਹ ਵੀ ਨੀ ਪਤਾ ਵੀ ਕਿੱਥੇ ਕੀ ਲਾਉਣਾ ਈ। ਹੁਣ ਕੀ ਕਰਾਂ? ਮੈਂ ਪਹਿਲਾਂ ਇਹਨੂੰ ਲਾ ਆ ਬਿੰਦੀ, ਤੇ ਮੈਂ ਸੂਟ ਬਿੰਦੀ ਲਾ ਲੈਣੀ ਪਹਿਲਾਂ।
ਇਹ 'ਚ ਵੇਖਾਂ ਭਲਾ ਓਡਾ ਸੋਹਣੀ ਲੱਗਣ ਡਈ ਜਿੰਨਾ ਉਸ ਵਿੱਚ। ਹਾਂ, ਲੈ ਕੇ ਪਾਊਡਰ ਤੇ ਮੈਂ ਰਹਿ ਗਿਆ, ਪਾਊਡਰ ਲਾ ਲਾਂ। ਠੀਕ ਆ। ਬੁਰਸ਼ ਦੇ ਨਾਲ ਪਾਊਡਰ ਤੇ ਲਾਉਂਦੀਆਂ ਹੁੰਦੀਆਂ। ਅੱਛਾ, ਆਹ ਬੁਰਸ਼ ਵਾ ਤੇ ਪਾਊਡਰ ਲੈ ਆਹ ਪਿਆ ਈ। ਆਹ ਲਾਉਂਦੀ, ਹੱਥ ਤੇ ਪਾ ਲਾਂ। ਹਾਏ, ਮੈਂ ਚਿੱਟੀ ਲੱਭਣਾ, ਮੰਮੀ ਨੇ ਮੈਨੂੰ ਪਛਾਣਨਾ ਨੀ ਅੱਜ। ਆਣਾ ਲੈ, ਹਾਏ, ਮੈਂ ਨਹੁੰ ਨੇ ਤੇ ਸਾਰੇ ਆ ਉਹਦੇ ਨਾਲ ਲਿਸ਼ਕਾ ਮਾਰਨ ਡਈ, ਕਿੱਡੀ ਸੋਹਣੀ ਲੱਗਣ ਡਈ। ਆਹ ਹਾਏ, ਮੈਂ ਅੱਗੇ ਕਵਾਂ ਇੰਨੀਆਂ ਚਿੱਟੀਆਂ ਕਿੱਦਾਂ ਬਣ ਜਾਂਦੀਆਂ ਏ। ਇਹ ਸਵੇਰੇ ਉੱਠਦੀਆਂ ਉਦੋਂ ਤੇ ਕਿਤੇ ਕਾਲੀਆਂ ਪੀਲੀਆਂ ਕਿਤੇ। ਆਹਾ, ਇਹਨੂੰ ਮੈਨੂੰ ਪਤਾ ਨਹੀਂ। ਆਹ ਤੇ ਹੋਈ ਨਾ ਗੱਲ। ਹਾਂ, ਹੁਣ ਮੰਮੀ ਮੈਨੂੰ ਵੇਂਹਦੀ ਰਹਿ ਜੂਗੀ। ਮੈਂ ਜਿਹੜੇ ਮੰਮੀ ਨੇ ਮੇਰਾ ਕੰਮ ਵੇਖਿਆ, ਮੇਕਅਪ ਤੇ ਅੱਜ ਵੇਖਣਾ। ਹਾਂ, ਹੁਣ ਸਮਝ ਗਏ। ਨਜ਼ਰ ਨਾ ਲੱਗ ਜਾਏ। ਮੰਮੀ ਜੀ।
ਹਾਂਜੀ।
ਕਿੱਥੇ ਜੇ?
ਆ ਵੇ ਰਸੋਈ ਚ ਹਾਂ।
ਮੰਮੀ ਜੀ, ਆਹ ਵੇਖੋ, ਮੈਂ ਸੋਹਣੀ ਲੱਗਣ ਡਈ?
ਓ ਨੀ ਮੈਂ ਮਰ ਜਾਂ, ਨੀ ਇਹ ਕੀ ਬਣੀ ਤੂੰ?
ਤੇ ਆਪੇ ਤੇ ਕਹਿੰਦੇ ਨਹਾ ਨੂਹ ਕੇ ਤੇ ਮੇਕਅਪ ਨੀ ਕਰਦੀ ਤਿਆਰ ਨੀ, ਮੈਂ ਆਵੇ ਸੋਹਣੀ ਬਣ ਆਈ ਆ ਤਿਆਰ ਹੋ ਕੇ।
ਤੇ ਤੂੰ ਤਾਂ ਉਹਦੇ ਅੰਦਰੋਂ ਨਿਕਲਣ ਡਈ ਆ।
ਮੇਰਾ ਜਿਹੜਾ ਉਹ ਮੇਰੇ ਕਾਲਾ ਜਿਹਾ ਹੀ ਲੱਗਦਾ ਸੀ ਉਹਦਾ, ਮੈਂ ਉਹ ਤੇ ਬੜੀ ਚਿੱਟੀ ਚਿੱਟੀ ਰਹਿੰਦੀ ਆ।
ਸਮਾਨ ਉਹਦਾ ਖਰਾਬ ਤੇ ਨੀ ਕੋਈ ਕਰ ਰਹੀ ਤੂੰ?
ਨਹੀਂ, ਮੈਂ
ਜਾ ਨਹਾ ਕੇ, ਜਾ ਕੇ ਲੀੜੇ ਪਾ ਤੇ ਮੈਂ ਉਹਦਾ ਵੇਹਨੀ ਆ ਆ ਕੇ।
ਮੇਰਾ ਮੂੰਹ ਵੇਖਿਆ ਨਹੀਂ ਆ ਤੇ ਉਹਦੇ ਮੇਕਅਪ ਪੈ ਗਈ। ਕਦੇ ਮੈਨੂੰ ਕਹਿੰਦੇ ਸੋਹਣੀ ਨਹੀਂ ਬਣਦੀ। ਅੱਜ ਮੈਂ ਵੇਖ ਕਿੱਡੀ ਸੋਹਣੀ ਤਿਆਰ ਹੋਈ ਤੇ ਉੱਤੋਂ ਮੈਨੂੰ ਕਹਿੰਦਾ ਜਾ ਕੇ ਨਹਾ ਕੇ ਆ। ਇਹਨਾਂ ਦਾ ਵੀ ਮੈਨੂੰ ਪਤਾ ਲੱਗਦਾ ਕੀ ਕਰਦੀਆਂ ਇਹ।
ਅੰਦਰ ਹੀ ਵੜ ਗਈ ਨਹਾ ਕੇ, ਨਿਕਲੀ ਨਹੀਂ, ਰੋਟੀ ਪਾਣੀ ਬਣਾ ਲਿਆ ਹੁਣ। ਲਖਬੀਰ।
ਹਾਂਜੀ ਮੰਮੀ, ਆਜੋ।
ਨਹਾ ਆਈ ਆ?
ਹਾਂਜੀ, ਮੈਂ ਨਹਾ ਲਿਆ।
ਤੇ ਕੋਈ ਸਬਜ਼ੀ ਸੁਬਜ਼ੀ ਬਣਾ ਲੈਣੀ ਰਾਤ ਲਈ।
ਹਾਂਜੀ, ਬਣਾ ਲੈਂਦੇ
ਹਾਂ। ਤੇ ਫਿਰ ਕਰ ਲਾ ਕੰਮ।
ਠੀਕ ਆ।
ਐਵੇਂ ਹੁਣ ਸੋਹਣੀ ਲੱਗਣ ਡਈ, ਅੱਗੇ ਕੀ ਬਣੀ ਆ ਤੂੰ? ਅੱਜ ਕੱਲ ਕੁੜੀਆਂ ਤਾਂ ਹੁਸ਼ਿਆਰ ਹੀ ਬੜੀਆਂ।
ਨਹੀਂ ਮੰਮੀ ਜੀ, ਉਹ ਟੀਵੀ 'ਚ ਇਦਾਂ ਹੀ ਮੇਕਅਪ ਕਰਦੀਆਂ, ਮੈਂ ਤਾਂ ਕਰਕੇ
ਟੀਵੀ 'ਚ ਕਰਦੀਆਂ ਤੇ ਤੂੰ ਉਹਨਾਂ ਵੱਲ ਵੇਖ ਵੇਖ ਕੇ ਕਰੀ ਜਾਣਾ।
ਕੀ ਬਣਾਉਣਾ ਅੱਜ?
ਮਟਰ ਪਨੀਰ।
ਠੀਕ ਆ।
ਹਾਂ। ਚੱਲ ਹੁਣ ਨਾ ਗੈਸ ਤੇ ਕਰ ਲਾ, ਧੁੱਪ ਬੜੀ ਬਾਹਰ।
ਨਹੀਂ ਨਹੀਂ ਮੰਮੀ, ਮੈਂ ਨੀ ਗੈਸ ਗੂਸ ਤੇ ਕਰਨਾ। ਇੱਕ ਤੁਸੀਂ ਤੇ ਐਵੇਂ ਉਹਨੂੰ ਫੂਕ ਕੇ ਪੈਸੇ ਖਰਾਬ ਕਰਦੀਆਂ। ਬਾਹਰ ਕੀ ਆ ਪਾਥੀਆਂ? ਮੈਂ ਉੱਥੇ ਕੋਈ ਨੀ, ਉੱਥੇ ਮੈਂ ਕਿੰਨੀ ਕਿੰਨੀ ਪਾਥੀਆਂ ਪੱਥਦੀ ਸੀ ਆਪਣੇ ਪਿੰਡ, ਤੇ ਉੱਥੇ ਮੈਂ ਚੁੱਲ੍ਹੇ ਤੇ ਕਰਨਾ ਵਾ ਹਰੇ, ਨਾਲੇ ਇੱਥੇ ਤੇ ਮੈਂ ਹੋਰ ਤਰ੍ਹਾਂ ਹੁੰਦਾ, ਉਹ ਗਰਮੀ ਵੇਖ ਕਿੱਦਾਂ, ਉੱਥੇ ਕਿਹੜਾ ਪੱਖਾ ਲੱਗਾ ਰਸੋਈ 'ਚ, ਮੈਂ ਬਾਹਰ।
ਧੁੱਪ ਬੜੀ ਓ। ਚੱਲ ਜਾ, ਬਣਾ ਲਾ ਜਿੱਦਾਂ ਬਣਦੀ ਆ।
ਹਾਂ।
ਜਾ।
ਠੀਕ ਆ।
ਜਾ।
ਮੈਂ ਬਣਾ ਲੈਂਦੀ ਝੱਟ।
ਹਾਂ।
ਮੈਂ ਹੁਣੇ ਵੇਖੀਂ ਮਿੰਟੋ ਮਿੰਟ ਚੁੱਲ੍ਹੇ ਤੇ ਸਬਜ਼ੀ ਬਣਾ ਦੇਣੀ। ਇਹਨਾਂ ਨੂੰ ਤਾਂ ਗੈਸ ਤੋਂ ਇਲਾਵਾ ਕੋਈ ਕੰਮ ਨਹੀਂ।
ਇੱਥੇ ਮੈਂ ਕਾਗਜ਼ ਰੱਖੇ ਸੀ, ਲੱਭਣ ਹੀ ਨੀ ਡਏ, ਪਤਾ ਨੀ ਕਿੱਥੇ ਆ ਉਹ। ਤੇਰੇ ਡੈਡੀ ਫੋਨ ਕਰਨ ਡਿਆ ਵਾ ਵੀ ਉਹ ਰਾਸ਼ਨ ਕਾਰਡ ਬਣਨੇ ਹੈਗੇ। ਇੱਥੇ ਲੱਭਣ ਹੀ ਨੀ ਡਏ ਤੇ ਮੈਂ ਹੁਣ ਲਖਬੀਰ ਨੂੰ ਨਾ ਦੱਸਾਂ। ਲਖਬੀਰ, ਏ ਲਖਬੀਰ, ਇੱਥੇ ਮੈਂ ਕਾਗਜ਼ ਪੱਤਰ ਰੱਖੇ ਸੀ ਤੇ ਡੈਡੀ ਤੇਰੇ ਦਾ ਫੋਨ ਆਉਣ ਡਿਆ ਵੀ ਰਾਸ਼ਨ ਕਾਰਡ ਬਣਨੇ ਆ ਤੇ ਉੱਥੇ ਪੁਰਾਣੇ ਦੇ ਕੇ ਆਓ।
ਅੱਛਾ, ਕਿਹੜੇ, ਕਿੱਥੇ ਰੱਖੇ ਕਾਗਜ਼?
ਇੱਥੇ ਪਏ ਸੀ ਇਹਦੇ ਚ।
ਲੈ, ਉਹ ਤੇ ਮੈਂ ਮੰਮੀ ਸਬਜ਼ੀ ਬਣਾਉਣ ਡਈ ਤੇ ਮੇਰੇ ਕੋਲ ਅੱਗ ਨਹੀਂ ਬਲੀ ਤੇ ਮੈਂ ਵਾਧੂ ਹੋਣੇ, ਮੈਂ ਫੜ ਕੇ ਤੇ ਮੈਂ ਸਬਜ਼ੀ ਬਣਾ ਕੇ ਸਾੜ ਤੇ।
ਹਾਏ ਨੀ ਝੱਲੀਏ, ਨੀ ਉਹ ਤੇ ਕੰਮ ਦੇ ਸੀ।
ਹੁਣ ਮੈਂ ਉਹ ਤੇ ਸਬਜ਼ੀ ਵੀ ਬਣ ਗਈ ਆ, ਹੁਣ ਮੈਂ ਸਾੜ ਤੇ ਆ।
ਤੇ ਉਹਨੇ ਮੈਨੂੰ ਗੁੱਸੇ ਹੋਣਾ ਨਾ ਆਣ ਕੇ। ਸਾਰਿਆਂ ਦੇ ਤੁਹਾਡੇ ਪ੍ਰੂਫ ਸੀ ਵਿੱਚ, ਸਾਰਿਆਂ ਦੇ ਪੈਨ ਕਾਰਡ, ਆਧਾਰ ਕਾਰਡ, ਸ਼ਨਾਖਤੀ ਕਾਰਡ।
ਹੁਣ ਮੰਮੀ ਮੈਨੂੰ ਕੀ ਪਤਾ ਸੀ?
ਮੈਂ ਹੀ ਆਖਿਆ ਸੀ ਅਨਪੜ੍ਹ ਲਿਆਉਣੀ ਆ, ਮੈਨੂੰ ਕੀ ਪਤਾ ਸੀ ਮੇਰੀ ਕਿਸਮਤ ਸੜ ਗਈ। ਮੈਨੂੰ ਕੀ ਪਤਾ ਵੀ ਏਦਾਂ ਕਰਨੀ, ਮੈਂ ਤੇ ਉਦੋਂ ਦੀ ਕਾਗਜ਼ ਪੱਤਰ ਲੱਭ ਲੱਭ ਹਾਰ ਹੋ ਗਈ। ਇਹ ਅਨਪੜ੍ਹ ਲੈਂਦੀ ਆ, ਨਾ ਉਹਨੂੰ ਅਕਲ ਵਾ ਨਾ ਹੋਰ ਵਾ। ਮੁੰਡੇ ਨੂੰ ਜੇ ਬਾਹਰ ਫੋਨ ਕਰਦੀ ਆ ਤੇ ਉਹ ਆਂਹਦਾ, ਮਾਤਾ ਤੂੰ ਆਂਹਦੀ ਅਨਪੜ੍ਹ ਲਿਆਉਣੀ ਆ। ਸਾਰੇ ਟੱਬਰ ਦੇ ਪੈਨ ਕਾਰਡ, ਆਧਾਰ ਕਾਰਡ, ਕਾਗਜ਼ ਲੂਹ ਕੇ ਰੱਖ ਤੇ ਚੁੱਲ੍ਹੇ 'ਚ। ਉਹਨੇ ਆਣ ਕੇ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਹੀ ਆਂਹਦੀ ਹਾਂ ਲਿਆਉਣੀ ਆ ਅਨਪੜ੍ਹ। ਜੇ ਥੋੜ੍ਹੀ ਪੜ੍ਹੀ ਹੁੰਦੀ, ਅਕਲ ਤੇ ਹੁੰਦੀ ਉਹਨੂੰ।